Sun's out. Can't fuck with me, I'm going to try. Just like the bullets fly, I'm the last one to die.
ਕਿ ਵਿੱਚ ਟੀਪੂ ਕੀ ਦੇ ਤਾਂ ਯਾਰੋ ਵੱਡਾ ਇਕੱਠ ਹੋ ਗਿਆ।
ਮੇਲਾ ਗੋਪੇ ਬੈਂਸ ਵਰਗਿਆਂ ਦਾ ਜਮਾ
ਅੱਤ ਹੋ ਗਿਆ ਮੇਲਾ ਦਸ਼ਮੇਸ਼ ਲਾਇਨਜ਼ ਬ੍ਰਦਰ ਕਲੱਬ ਵਾਲਿਆਂ ਦਾ ਅੱਤ ਹੋ ਗਿਆ। ਆਓ ਸਾਹਮਣੇ ਜਲਾਲਪੁਰੀਆ,
ਜਲਾਲਪੁਰੀਆ, ਜਲਾਲ
ਲਈ ਸ਼ੀਲੂ ਦੇ ਲਈ ਪੰਜਾਹ ਡਾਲਰ
ਉਧਰ ਅਮਿਤ ਲੋਨਰ ਸਾਡਾ ਵੀਰ ਕਹਿ ਰਿਹਾ ਵੀ ਸ਼ੀਲੂ ਦੇ ਤਿੰਨ ਜੱਫੇ ਪੰਜ ਸੌ ਡਾਲਰ ਦੇ ਹੋਣਗੇ। ਇੱਕ ਲੱਗ ਗਿਆ ਸ਼ੀਲੂ, ਕਰਦੇ ਲਗਾਤਾਰ ਦੂਜਾ, ਫੇਰ ਦੁਨੀਆ ਨੂੰ ਸਵਾਦ ਆਉਣਾ ਹੈ, ਫੇਰ ਦੁਨੀਆ ਨੇ ਸਵਾਦ ਲੈਣਾ ਹੈ। ਆਓ ਸਾਹਮਣੇ ਚਾਰ ਤਿਆਰ ਨੇ, ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਬੱਲੇ ਬੱਲੇ ਕਰਾਵੇਗਾ। ਆਓ ਜਲਾਲਪੁਰੀਆ ਪਾਲਾ, ਨੰਬਰ ਕਹਿੰਦੇ ਜਾਫੀਆਂ ਦਾ।
ਧੰਨਵਾਦ। ਆਓ ਦਬੁਰਜੀ ਵਾਲਾ ਦੀਪ ਲਾਡਪੁਰੀਆ, ਚੱਕ ਲਾ ਮਾਈਕ ਤੇ ਫਿਰ ਕਰੀਏ ਗੱਲ ਖੇਡ ਕਬੱਡੀ ਦੀ।
ਲੋ ਦੋ ਬੁਰਜੀਆਂ ਵਾਲੇ ਪਿੰਡ ਵਾਲਾ ਮੇਰੇ ਵੀਰੋ ਦੀਪ, ਤੇ ਦੂਸਰੇ ਪਾਸੇ ਦੇਖਾਂਗੇ ਵੀ ਮਲਿਆਂ ਦਾ ਝਾਫਾ ਭਰਦਾ ਹੋਇਆ ਬਗਲਾ ਲੱਗਦਾ ਜ਼ੋਰ। ਦੋਨਾਂ ਬੱਬਰ ਸ਼ੇਰਾਂ ਦੇ ਦਰਮਿਆਨ ਪਹਿਲੀ ਰੇਡ ਤੇ ਪਹਿਲਾ ਜੱਫਾ ਲੱਗੂ, ਦੁਨੀਆ ਨੱਚੂ।
ਮਾਣ ਕਰਦਾ ਸੇਵਾ ਸਿੰਘ ਰਾਣਾ ਇਸ ਨੌਜਵਾਨ ਦੀ। ਕਬੱਡੀ ਕਲੱਬ ਟੀਪੁੱਕੀ ਦੀ ਖੇਡ ਕਲੱਬ ਦੇ ਲਈ ਪੁਆਇੰਟ ਦਾ ਨੌਜਵਾਨ ਵਾਧਾ ਕਰ ਗਿਆ। ਇਹ ਅਰਸ਼ ਲਾਲ ਬੱਟੂ ਹੈ, ਇਹ ਲਹਿੰਦੇ ਪੰਜਾਬ ਦਾ ਜੰਪਲ ਆ। ਇਹ ਨਿਊਜ਼ੀਲੈਂਡ ਦੇ ਕਹਿੰਦੇ ਲੋਕਲ ਮੈਚਾਂ ਦੇ ਵਿੱਚ ਵੀ ਬਹੁਤ ਸਿਰੇ ਦਾ ਖੇਡਿਆ ਔਰ ਅੱਜ ਇੰਟਰਨੈਸ਼ਨਲ ਮੈਚਾਂ ਦੇ ਵਿੱਚ ਪ੍ਰੋ ਪੰਜਾਬ ਕਬੱਡੀ ਕਲੱਬ ਰੰਜੇ ਸਿੱਕਾ ਦੀ ਖੇਡ ਕਲੱਬ ਦੇ ਵੱਲੋਂ। ਪਰ ਦੂਜੇ ਪਾਸੇ ਜਲਾਲਪੁਰੀਆ ਕਲੋਜ਼ ਫਾਈਟਰ ਖੇਡ ਕਬੱਡੀ ਦਾ ਇਸ ਵੇਲੇ ਕਰਦਾ ਕੋਸ਼ਿਸ਼, ਲਾਉਂਦਾ ਤਕੜਾ ਜੱਫਾ, ਐਨ ਗੱਲ ਵੱਖਰੀ ਜੀ ਕਰਦਾ ਹੈ ਦਸ਼ਮੇਸ਼ ਕਬੱਡੀ ਕਲੱਬ ਟੀਪੂ ਕੀ ਦੀ ਖੇਡ ਕਲੱਬ ਵੱਲੋਂ। ਆਓ ਮੇਰੇ ਮਿੱਤਰੋ, ਇਸ ਵੇਲੇ ਲਾਉਂਦਾ ਤਕੜਾ ਜੱਫਾ, ਐਨ ਸਵਾਦ ਲੈ ਵੀ ਗੋਲਡੀ ਪਿਆਰ ਦੇ ਲੱਗਣਗੇ। ਲੈ ਵੀ ਕਾਲੇ ਸੰਗਿਆਂ ਵਾਲਿਆ ਨਿਆਰਾ ਆਇਆ ਪਿਆ, ਮੈਚ ਸਿਰੇ ਦਾ। ਆਓ ਸਾਹਮਣੇ ਡੋਗਰ ਰਾਜਲੀ ਵਾਲਾ, ਅਗਲਾ ਹਫਤਾ ਹਮਿਲਟਨ ਦੇ ਗੁਰੂ ਘਰ ਦੇ ਵਿੱਚ ਹੈ। ਬਬਲੂ ਪ੍ਰਬੰਧ ਵੱਡੇ ਕਰ ਲਈ, ਨਹੀਂ ਲਾਂਬੇ ਮਾਈਕ ਤੇ ਮਿਲਣਗੇ, ਨਹੀਂ ਲਾਂਬੇ ਮਾਈਕ ਤੇ। ਜਲਾਲਪੁਰੀਆ ਪਾਲਾ,
ਜਲਾਲਪੁਰੀਆ, ਜਲਾਲਪੁਰੀਆ, ਜਲਾਲਪੁਰੀਆ।